ਤਾਂ ਲਓ ਜੀ, ਤੀਜੇ ਵਿਸ਼ਵ ਯੁੱਧ ਦੀਆਂ ਗੱਲਾਂ ਹੋਣੀਆਂ ਸ਼ੁਰੂ ਹੋ ਗਈਆਂ ਨੇ। ਡੋਨਲਡ ਟਰੰਪ ਅਤੇ ਯੂਕਰੇਨ ਦੇ ਰਾਸ਼ਟਰਪਤੀ ਜ਼ੈਲੈਂਸਕੀ ਵਿਚਕਾਰ ਤਿੱਖੀ ਬਹਿਸ ਹੋਈ ਹੈ ਤੇ ਗੱਲ ਇੱਥੇ ਆ ਕੇ ਮੁੱਕੀ ਕਿ ਤੁਸੀਂ ਲੱਖਾਂ ਲੋਕਾਂ ਦੀਆਂ ਜਾਨਾਂ ਦੇ ਨਾਲ ਜੂਆ ਖੇਡ ਰਹੇ ਹੋ। ਸਿੱਧੇ ਸਿੱਧੇ ਤੌਰ ਤੇ ਤੁਹਾਡਾ ਇਹ ਰਵੱਈਆ ਤੀਜੇ ਵਿਸ਼ਵ ਯੁੱਧ ਦੀ ਤਿਆਰੀ ਨਹੀਂ ਤਾਂ ਹੋਰ ਦੱਸੋ ਕੀ ਹੈ? ਕਿ ਜਦੋਂ ਇੱਕ ਪਾਸੇ ਅਸੀਂ ਅਮਰੀਕਾ ਇਹ ਚਾਹੁੰਦਾ ਹੈ ਕਿ ਯੂਕਰੇਨ ਅਤੇ ਰੂਸ ਦੇ ਵਿਚਕਾਰ ਚੱਲ ਰਹੀ ਜੰਗ ਛੇਤੀ ਤੋਂ ਛੇਤੀ ਖਤਮ ਹੋ ਜਾਵੇ ਤੇ ਯੂਕਰੇਨ ਦੇ ਰਾਸ਼ਟਰਪਤੀ ਜ਼ੈਲੈਂਸਕੀ ਨੂੰ ਦਿੱਕਤ ਕੀ ਹੈ? ਤਾਂ ਸਿੱਧੇ ਤੌਰ ਤੇ ਤਿੱਖੀ ਬਹਿਸ ਹੋਈ ਹੈ ਅਮਰੀਕਾ ਦੇ ਵਾਈਟ ਹਾਊਸ ਵਿੱਚ, ਓਵਲ ਆਫਿਸ ਵਿੱਚ, ਜਿਸ ਵਿੱਚ ਇਹ ਗੱਲ ਹੁਣ ਬਾਹਰ ਨਿਕਲ ਕੇ ਆਈ ਹੈ ਕਿ ਭਾਈ ਜ਼ੈਲੈਂਸਕੀ ਨੂੰ ਬੇਇੱਜ਼ਤੀ ਮਹਿਸੂਸ ਹੋਈ ਹੈ ਤੇ ਉਹਨਾਂ ਨੇ ਕਹਿਤਾ ਕਿ ਭਾਈ ਜਿਸ ਤਰੀਕੇ ਦੇ ਨਾਲ ਡੋਨਲਡ ਟਰੰਪ ਨੂੰ ਲੱਗਿਆ ਕਿ ਮੈਂ ਸ਼ੁਕਰਗੁਜ਼ਾਰ ਨਹੀਂ ਹੈਗਾ, ਇਹ ਉਹਨਾਂ ਦੀ ਆਪਣੀ ਸੋਚਣੀ ਸੀਗੀ, ਮੇਰੇ ਨਾਲ ਜੋ ਹੋਇਆ ਉਹ ਸਹੀ ਨਹੀਂ ਹੋਇਆ, ਤਾਂ ਮੈਂ ਇਸ ਗੱਲ ਦੀ ਮਾਫੀ ਨਹੀਂ ਮੰਗਾਂਗਾ। ਤਿੱਖੀ ਬਹਿਸ ਹੋਈ ਹੈ। ਚਰਚਾ ਸ਼ੁਰੂ ਹੋਈ ਸੀ ਪਹਿਲਾਂ ਕਿ ਕਿਵੇਂ ਯੂਕਰੇਨ ਅਤੇ ਰੂਸ ਦੇ ਵਿੱਚ ਚੱਲ ਰਹੀ ਜੰਗ ਨੂੰ ਖਤਮ ਕੀਤਾ ਜਾਵੇ, ਟੇਬਲ ਟਾਕ ਹੋਵੇ, ਟੇਬਲ ਤੇ ਬਹਿ ਕੇ ਸਮਝੌਤਾ ਕੀਤਾ ਜਾਵੇ, ਪਰ ਅਚਾਨਕ ਪਤਾ ਨਹੀਂ ਅਜਿਹਾ ਕੀ ਹੋ ਗਿਆ ਕਿ ਜਦੋਂ ਯੂਕਰੇਨ ਦੇ ਰਾਸ਼ਟਰਪਤੀ ਜ਼ੈਲੈਂਸਕੀ ਤਸਵੀਰਾਂ ਦਿਖਾ ਰਹੇ ਸੀਗੇ ਜੰਗ ਦੀਆਂ ਤੇ ਅਚਾਨਕ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਇੱਕਦਮ ਭੜਕ ਪਏ ਤੇ ਕਹਿਣ ਲੱਗੇ ਕਿ ਜੇਕਰ ਸਾਡਾ 350 ਬਿਲੀਅਨ ਡਾਲਰ ਪਹਿਲੇ ਵਾਲੇ ਰਾਸ਼ਟਰਪਤੀ ਨੇ ਤੁਹਾਨੂੰ ਨਾ ਦਿੱਤਾ ਹੁੰਦਾ ਤਾਂ ਤੁਸੀਂ ਇਹ ਜੰਗ ਇੰਨੀ ਦੇਰ ਤੱਕ ਕਿਤੇ ਵੀ ਨਹੀਂ ਅੱਗੇ ਵਧਾ ਸਕਦੇ ਸੀਗੇ। ਅਸੀਂ ਆਪਦੇ ਹੋਰ ਸੈਨਿਕ ਤੁਹਾਡੇ ਕੋਲ ਨਹੀਂ ਭੇਜਨੇ ਉਨੀ ਦੇਰ ਤੱਕ ਜਾਂ ਨਾ ਭੇਜੀਏ ਜਦੋਂ ਤੱਕ ਤੁਸੀਂ ਰੂਸ ਦੇ ਨਾਲ, ਵਲਾਦੀਮੀਰ ਪੁਤਿਨ ਦੇ ਨਾਲ ਸਮਝੌਤਾ ਕਰਨ ਲਈ ਤਿਆਰ ਨਹੀਂ ਹੋ ਜਾਂਦੇ, ਕਿਉਂਕਿ ਇਹ ਜਿਹੜੀ ਜੰਗ ਚੱਲਦੀ ਪਈ ਆ ਇਸ ਨੂੰ ਤੇ ਲਗਭਗ 3 ਸਾਲ ਤੋਂ ਵੀ ਵੱਧ ਦਾ ਸਮਾਂ ਹੋਣ ਵਾਲਾ ਹੈ ਤੇ ਇੰਨੇ ਸਾਲਾਂ ਦੇ ਵਿੱਚ ਲੱਖਾਂ ਲੋਕਾਂ ਦੀਆਂ ਜਾਨਾਂ ਗਈਆਂ ਨੇ ਤੇ ਜੇਕਰ ਇਹ ਜੰਗ ਐਂ ਅੱਗੇ ਵੱਧਦੀ ਰਹਿੰਦੀ ਹੈ, ਇਹ ਆંકੜਾ ਦਿਨ ਬਰ ਦਿਨ ਵੱਧਦਾ ਰਹੇਗਾ, ਜਿਸ ਕਰਕੇ ਡੋਨਾਲਡ ਟਰੰਪ ਯੂਕਰੇਨ ਦੇ ਰਾਸ਼ਟਰਪਤੀ ਜ਼ੈਲੈਂਸਕੀ ਨੂੰ ਮਿਲਦੇ ਨੇ ਤਾਂ ਕਿ ਗੱਲਬਾਤ ਹੁੰਦੀ ਹੈ, ਗੱਲਬਾਤ ਤੋਂ ਬਾਅਦ ਇੱਕ ਨਤੀਜਾ ਕੱਢਿਆ ਜਾਵੇ, ਰਿਜ਼ਲਟ ਕੱਢਿਆ ਜਾਵੇ। ਪਰ ਤਿੱਖੀ ਬਹਿਸ ਹੋਣੀ ਸ਼ੁਰੂ ਹੋ ਜਾਂਦੀ ਹੈ। ਝਾੜ ਵੀ ਲਾਈ ਹੈ ਡੋਨਲਡ ਟਰੰਪ ਨੇ ਜ਼ੈਲੈਂਸਕੀ ਹੋਣਾਂ ਦੀ ਕਿ ਭਾਈ ਅਸੀਂ ਤੁਹਾਡੇ ਨਾਲ ਸਮਝੌਤਾ ਕਰਨ ਦੀ ਗੱਲ ਕਰਦੇ ਹਾਂ ਤੇ ਤੁਸੀਂ ਗੱਲ ਕਰ ਰਹੇ ਹੋ ਹੋਰ ਹੀ ਪੁੱਠੇ ਪਾਸੇ ਲੈ ਕੇ ਜਾ ਰਹੇ ਹੋ। ਮਿਨਰਲ ਡੀਲ ਦੇ ਵੀ ਵਿੱਚ ਗੱਲ ਹੋਈ ਸੀ ਕਿ ਯੂਕਰੇਨ ਵਿੱਚ ਜਿਹੜੇ ਮਿਨਰਲਸ ਨੇ ਉਹਨਾਂ ਦਾ ਇਸਤੇਮਾਲ ਅਮਰੀਕਾ ਕਰੇਗਾ, ਉਹ ਵੀ ਇਸ ਕਰਕੇ ਕਰੇਗਾ ਕਿ ਅਮਰੀਕਾ ਇੱਕ ਵਿਚੋਲਾ ਬਣ ਰਿਹਾ ਯੂਕਰੇਨ ਅਤੇ ਰੂਸ ਦੀ ਜੰਗ ਨੂੰ ਬੰਦ ਕਰਾਉਣ ਲਈ। ਪਰ ਯੂਕਰੇਨ ਦੇ ਰਾਸ਼ਟਰਪਤੀ ਜ਼ੈਲੈਂਸਕੀ ਦਾ ਕਹਿਣਾ ਕਿ ਭਾਈ ਅਸੀਂ ਰੂਸ ਦੇ ਨਾਲ, ਵਲਾਦੀਮੀਰ ਪੁਤਿਨ ਦੇ ਨਾਲ ਕੋਈ ਸਮਝੌਤਾ ਨਹੀਂ ਕਰਨਾ ਚਾਹੁੰਦੇ, ਅਸੀਂ ਕੋਈ ਕੰਪਰੋਮਾਈਜ਼ ਨਹੀਂ ਕਰਨਾ ਚਾਹੁੰਦੇ, ਅਸੀਂ ਸਿੱਧੇ ਤਰੀਕੇ, ਲੀਗਲ ਤਰੀਕੇ, ਬੰਦਿਆਂ ਵਾਂਗ ਜਾਂ ਪੰਜਾਬੀ ਚ ਕਹੀਏ ਮਰਦਾਂ ਵਾਂਗ ਇਸ ਜੰਗ ਦਾ ਹੱਲ ਕੱਢਣਾ ਚਾਹੁੰਦੇ ਹਾਂ, ਨਾ ਕਿ ਡਰ ਕੇ, ਦੁਬਕ ਕੇ, ਡਰਪੋਕ ਬਣ ਕੇ ਕੋਈ ਸਮਝੌਤਾ ਕਰ ਲੈਣਾ ਚਾਹੁੰਦੇ ਹਾਂ। ਤਾਂ ਡੋਨਲਡ ਟਰੰਪ ਇਸ ਗੱਲ ਤੇ ਨਾਰਾਜ਼ ਹੋ ਗਏ, ਜਿਸ ਤੋਂ ਬਾਅਦ ਝਾੜ ਵੀ ਲਾਈ ਉਹਨਾਂ ਦੀ ਕਿ ਭਾਈ ਤੁਸੀਂ ਲੱਖਾਂ ਲੋਕਾਂ ਦੀਆਂ ਜਾਨਾਂ ਦੇ ਨਾਲ ਜੂਆ ਖੇਡ ਰਹੇ ਹੋ, ਇੱਕ ਅਜਿਹੀ ਜੰਗ ਲੜ ਰਹੇ ਹੋ ਜਿਸ ਦਾ ਅੰਤ ਇਹੀ ਹੈ ਕਿ ਤੁਸੀਂ ਹਾਰੋਗੇ, ਕਿਉਂਕਿ ਜੇਕਰ 350 ਬਿਲੀਅਨ ਡਾਲਰ ਅਮਰੀਕਾ ਪਹਿਲਾਂ ਨਾ ਦਿੰਦਾ ਤਾਂ ਇਸ ਹੋ ਸਕਦਾ ਕਿ ਇੰਨੇ ਚਿਰ ਤੱਕ ਯੂਕਰੇਨ ਉਸ ਜੰਗ ਨੂੰ ਅੱਗੇ ਨਾ ਵਧਾ ਪਾਉਂਦਾ। ਤਾਂ ਉਸ ਤੋਂ ਬਾਅਦ ਹੁਣ ਡੋਨਲਡ ਟਰੰਪ ਨੇ ਇਹਦੀ ਜਿਹੜੀ ਸਟੇਟਮੈਂਟ ਵੀ ਬਾਹਰ ਆਈ ਹੈ ਕਿ ਜਿਹੜੇ ਰਾਸ਼ਟਰਪਤੀ ਨੇ ਯੂਕਰੇਨ ਦੇ, ਉਹ ਸ਼ਾਂਤੀ ਨਹੀਂ ਚਾਹੁੰਦੇ, ਉਹ ਚਾਹੁੰਦੇ ਨੇ ਕਿ ਭਾਈ ਜੰਗ ਐਂ ਹੀ ਹੁੰਦੀ ਰਵੇ, ਉਹ ਉਹਨਾਂ ਨੂੰ ਪੀਸ, ਅਮਨ, ਸ਼ਾਂਤੀ ਨਹੀਂ ਚਾਹੀਦੀ। ਹਲੇ ਉਹ ਜਾ ਚੁੱਕੇ ਨੇ ਵਾਪਸ, ਆਪਣੇ ਯੂਕਰੇਨ ਮੁਲਕ ਨੂੰ ਰਵਾਨਾ ਹੋ ਚੁੱਕੇ ਨੇ, ਤੇ ਜਦੋਂ ਉਹਨਾਂ ਨੂੰ ਲੱਗੇ ਉਹ ਇੱਥੇ ਦੁਬਾਰਾ ਆ ਕੇ ਸ਼ਾਂਤੀ ਦੀ ਗੱਲ ਕਰਨ ਲਈ ਤਿਆਰ ਹੋਣ ਤਾਂ ਜਦੋਂ ਮਰਜ਼ੀ ਆ ਸਕਦੇ ਨੇ। ਅਮਰੀਕਾ ਦੇ ਵਾਈਟ ਹਾਊਸ ਦੇ ਦਰਵਾਜ਼ੇ ਉਹਨਾਂ ਲਈ ਹਮੇਸ਼ਾ ਖੁੱਲ੍ਹੇ ਰਹਿਣਗੇ। ਤਾਂ ਲਓ ਜੀ, ਤੀਜੇ ਵਿਸ਼ਵ ਯੁੱਧ ਦੀਆਂ ਗੱਲਾਂ ਹੋਣੀਆਂ ਸ਼ੁਰੂ ਹੋ ਗਈਆਂ ਨੇ। ਡੋਨਲਡ ਟਰੰਪ ਅਤੇ ਯੂਕਰੇਨ ਦੇ ਰਾਸ਼ਟਰਪਤੀ ਜ਼ੈਲੈਂਸਕੀ ਵਿਚਕਾਰ ਤਿੱਖੀ ਬਹਿਸ ਹੋਈ ਹੈ ਤੇ ਗੱਲ ਇੱਥੇ ਆ ਕੇ ਮੁੱਕੀ ਕਿ ਤੁਸੀਂ ਲੱਖਾਂ ਲੋਕਾਂ ਦੀਆਂ ਜਾਨਾਂ ਦੇ ਨਾਲ ਜੂਆ ਖੇਡ ਰਹੇ ਹੋ। ਸਿੱਧੇ ਸਿੱਧੇ ਤੌਰ ਤੇ ਤੁਹਾਡਾ ਇਹ ਰਵੱਈਆ ਤੀਜੇ ਵਿਸ਼ਵ ਯੁੱਧ ਦੀ ਤਿਆਰੀ ਨਹੀਂ ਤਾਂ ਹੋਰ ਦੱਸੋ ਕੀ ਹੈ? ਕਿ ਜਦੋਂ ਇੱਕ ਪਾਸੇ ਅਸੀਂ ਅਮਰੀਕਾ ਇਹ ਚਾਹੁੰਦਾ ਹੈ ਕਿ ਯੂਕਰੇਨ ਅਤੇ ਰੂਸ ਦੇ ਵਿਚਕਾਰ ਚੱਲ ਰਹੀ ਜੰਗ ਛੇਤੀ ਤੋਂ ਛੇਤੀ ਖਤਮ ਹੋ ਜਾਵੇ ਤੇ ਯੂਕਰੇਨ ਦੇ ਰਾਸ਼ਟਰਪਤੀ ਜ਼ੈਲੈਂਸਕੀ ਨੂੰ ਦਿੱਕਤ ਕੀ ਹੈ? ਤਾਂ ਸਿੱਧੇ ਤੌਰ ਤੇ ਤਿੱਖੀ ਬਹਿਸ ਹੋਈ ਹੈ ਅਮਰੀਕਾ ਦੇ ਵਾਈਟ ਹਾਊਸ ਵਿੱਚ, ਓਵਲ ਆਫਿਸ ਵਿੱਚ, ਜਿਸ ਵਿੱਚ ਇਹ ਗੱਲ ਹੁਣ ਬਾਹਰ ਨਿਕਲ ਕੇ ਆਈ ਹੈ ਕਿ ਭਾਈ ਜ਼ੈਲੈਂਸਕੀ ਨੂੰ ਬੇਇੱਜ਼ਤੀ ਮਹਿਸੂਸ ਹੋਈ ਹੈ ਤੇ ਉਹਨਾਂ ਨੇ ਕਹਿਤਾ ਕਿ ਭਾਈ ਜਿਸ ਤਰੀਕੇ ਦੇ ਨਾਲ ਡੋਨਲਡ ਟਰੰਪ ਨੂੰ ਲੱਗਿਆ ਕਿ ਮੈਂ ਸ਼ੁਕਰਗੁਜ਼ਾਰ ਨਹੀਂ ਹੈਗਾ, ਇਹ ਉਹਨਾਂ ਦੀ ਆਪਣੀ ਸੋਚਣੀ ਸੀਗੀ, ਮੇਰੇ ਨਾਲ ਜੋ ਹੋਇਆ ਉਹ ਸਹੀ ਨਹੀਂ ਹੋਇਆ, ਤਾਂ ਮੈਂ ਇਸ ਗੱਲ ਦੀ ਮਾਫੀ ਨਹੀਂ ਮੰਗਾਂਗਾ। ਤਿੱਖੀ ਬਹਿਸ ਹੋਈ ਹੈ। ਚਰਚਾ ਸ਼ੁਰੂ ਹੋਈ ਸੀ ਪਹਿਲਾਂ ਕਿ ਕਿਵੇਂ ਯੂਕਰੇਨ ਅਤੇ ਰੂਸ ਦੇ ਵਿੱਚ ਚੱਲ ਰਹੀ ਜੰਗ ਨੂੰ ਖਤਮ ਕੀਤਾ ਜਾਵੇ, ਟੇਬਲ ਟਾਕ ਹੋਵੇ, ਟੇਬਲ ਤੇ ਬਹਿ ਕੇ ਸਮਝੌਤਾ ਕੀਤਾ ਜਾਵੇ, ਪਰ ਅਚਾਨਕ ਪਤਾ ਨਹੀਂ ਅਜਿਹਾ ਕੀ ਹੋ ਗਿਆ ਕਿ ਜਦੋਂ ਯੂਕਰੇਨ ਦੇ ਰਾਸ਼ਟਰਪਤੀ ਜ਼ੈਲੈਂਸਕੀ ਤਸਵੀਰਾਂ ਦਿਖਾ ਰਹੇ ਸੀਗੇ ਜੰਗ ਦੀਆਂ ਤੇ ਅਚਾਨਕ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਇੱਕਦਮ ਭੜਕ ਪਏ ਤੇ ਕਹਿਣ ਲੱਗੇ ਕਿ ਜੇਕਰ ਸਾਡਾ 350 ਬਿਲੀਅਨ ਡਾਲਰ ਪਹਿਲੇ ਵਾਲੇ ਰਾਸ਼ਟਰਪਤੀ ਨੇ ਤੁਹਾਨੂੰ ਨਾ ਦਿੱਤਾ ਹੁੰਦਾ ਤਾਂ ਤੁਸੀਂ ਇਹ ਜੰਗ ਇੰਨੀ ਦੇਰ ਤੱਕ ਕਿਤੇ ਵੀ ਨਹੀਂ ਅੱਗੇ ਵਧਾ ਸਕਦੇ ਸੀਗੇ। ਅਸੀਂ ਆਪਦੇ ਹੋਰ ਸੈਨਿਕ ਤੁਹਾਡੇ ਕੋਲ ਨਹੀਂ ਭੇਜਨੇ ਉਨੀ ਦੇਰ ਤੱਕ ਜਾਂ ਨਾ ਭੇਜੀਏ ਜਦੋਂ ਤੱਕ ਤੁਸੀਂ ਰੂਸ ਦੇ ਨਾਲ, ਵਲਾਦੀਮੀਰ ਪੁਤਿਨ ਦੇ ਨਾਲ ਸਮਝੌਤਾ ਕਰਨ ਲਈ ਤਿਆਰ ਨਹੀਂ ਹੋ ਜਾਂਦੇ, ਕਿਉਂਕਿ ਇਹ ਜਿਹੜੀ ਜੰਗ ਚੱਲਦੀ ਪਈ ਆ ਇਸ ਨੂੰ ਤੇ ਲਗਭਗ 3 ਸਾਲ ਤੋਂ ਵੀ ਵੱਧ ਦਾ ਸਮਾਂ ਹੋਣ ਵਾਲਾ ਹੈ ਤੇ ਇੰਨੇ ਸਾਲਾਂ ਦੇ ਵਿੱਚ ਲੱਖਾਂ ਲੋਕਾਂ ਦੀਆਂ ਜਾਨਾਂ ਗਈਆਂ ਨੇ ਤੇ ਜੇਕਰ ਇਹ ਜੰਗ ਐਂ ਅੱਗੇ ਵੱਧਦੀ ਰਹਿੰਦੀ ਹੈ, ਇਹ ਆંકੜਾ ਦਿਨ ਬਰ ਦਿਨ ਵੱਧਦਾ ਰਹੇਗਾ, ਜਿਸ ਕਰਕੇ ਡੋਨਾਲਡ ਟਰੰਪ ਯੂਕਰੇਨ ਦੇ ਰਾਸ਼ਟਰਪਤੀ ਜ਼ੈਲੈਂਸਕੀ ਨੂੰ ਮਿਲਦੇ ਨੇ ਤਾਂ ਕਿ ਗੱਲਬਾਤ ਹੁੰਦੀ ਹੈ, ਗੱਲਬਾਤ ਤੋਂ ਬਾਅਦ ਇੱਕ ਨਤੀਜਾ ਕੱਢਿਆ ਜਾਵੇ, ਰਿਜ਼ਲਟ ਕੱਢਿਆ ਜਾਵੇ। ਪਰ ਤਿੱਖੀ ਬਹਿਸ ਹੋਣੀ ਸ਼ੁਰੂ ਹੋ ਜਾਂਦੀ ਹੈ। ਝਾੜ ਵੀ ਲਾਈ ਹੈ ਡੋਨਲਡ ਟਰੰਪ ਨੇ ਜ਼ੈਲੈਂਸਕੀ ਹੋਣਾਂ ਦੀ ਕਿ ਭਾਈ ਅਸੀਂ ਤੁਹਾਡੇ ਨਾਲ ਸਮਝੌਤਾ ਕਰਨ ਦੀ ਗੱਲ ਕਰਦੇ ਹਾਂ ਤੇ ਤੁਸੀਂ ਗੱਲ ਕਰ ਰਹੇ ਹੋ ਹੋਰ ਹੀ ਪੁੱਠੇ ਪਾਸੇ ਲੈ ਕੇ ਜਾ ਰਹੇ ਹੋ। ਮਿਨਰਲ ਡੀਲ ਦੇ ਵੀ ਵਿੱਚ ਗੱਲ ਹੋਈ ਸੀ ਕਿ ਯੂਕਰੇਨ ਵਿੱਚ ਜਿਹੜੇ ਮਿਨਰਲਸ ਨੇ ਉਹਨਾਂ ਦਾ ਇਸਤੇਮਾਲ ਅਮਰੀਕਾ ਕਰੇਗਾ, ਉਹ ਵੀ ਇਸ ਕਰਕੇ ਕਰੇਗਾ ਕਿ ਅਮਰੀਕਾ ਇੱਕ ਵਿਚੋਲਾ ਬਣ ਰਿਹਾ ਯੂਕਰੇਨ ਅਤੇ ਰੂਸ ਦੀ ਜੰਗ ਨੂੰ ਬੰਦ ਕਰਾਉਣ ਲਈ। ਪਰ ਯੂਕਰੇਨ ਦੇ ਰਾਸ਼ਟਰਪਤੀ ਜ਼ੈਲੈਂਸਕੀ ਦਾ ਕਹਿਣਾ ਕਿ ਭਾਈ ਅਸੀਂ ਰੂਸ ਦੇ ਨਾਲ, ਵਲਾਦੀਮੀਰ ਪੁਤਿਨ ਦੇ ਨਾਲ ਕੋਈ ਸਮਝੌਤਾ ਨਹੀਂ ਕਰਨਾ ਚਾਹੁੰਦੇ, ਅਸੀਂ ਕੋਈ ਕੰਪਰੋਮਾਈਜ਼ ਨਹੀਂ ਕਰਨਾ ਚਾਹੁੰਦੇ, ਅਸੀਂ ਸਿੱਧੇ ਤਰੀਕੇ, ਲੀਗਲ ਤਰੀਕੇ, ਬੰਦਿਆਂ ਵਾਂਗ ਜਾਂ ਪੰਜਾਬੀ ਚ ਕਹੀਏ ਮਰਦਾਂ ਵਾਂਗ ਇਸ ਜੰਗ ਦਾ ਹੱਲ ਕੱਢਣਾ ਚਾਹੁੰਦੇ ਹਾਂ, ਨਾ ਕਿ ਡਰ ਕੇ, ਦੁਬਕ ਕੇ, ਡਰਪੋਕ ਬਣ ਕੇ ਕੋਈ ਸਮਝੌਤਾ ਕਰ ਲੈਣਾ ਚਾਹੁੰਦੇ ਹਾਂ। ਤਾਂ ਡੋਨਲਡ ਟਰੰਪ ਇਸ ਗੱਲ ਤੇ ਨਾਰਾਜ਼ ਹੋ ਗਏ, ਜਿਸ ਤੋਂ ਬਾਅਦ ਝਾੜ ਵੀ ਲਾਈ ਉਹਨਾਂ ਦੀ ਕਿ ਭਾਈ ਤੁਸੀਂ ਲੱਖਾਂ ਲੋਕਾਂ ਦੀਆਂ ਜਾਨਾਂ ਦੇ ਨਾਲ ਜੂਆ ਖੇਡ ਰਹੇ ਹੋ, ਇੱਕ ਅਜਿਹੀ ਜੰਗ ਲੜ ਰਹੇ ਹੋ ਜਿਸ ਦਾ ਅੰਤ ਇਹੀ ਹੈ ਕਿ ਤੁਸੀਂ ਹਾਰੋਗੇ, ਕਿਉਂਕਿ ਜੇਕਰ 350 ਬਿਲੀਅਨ ਡਾਲਰ ਅਮਰੀਕਾ ਪਹਿਲਾਂ ਨਾ ਦਿੰਦਾ ਤਾਂ ਇਸ ਹੋ ਸਕਦਾ ਕਿ ਇੰਨੇ ਚਿਰ ਤੱਕ ਯੂਕਰੇਨ ਉਸ ਜੰਗ ਨੂੰ ਅੱਗੇ ਨਾ ਵਧਾ ਪਾਉਂਦਾ। ਤਾਂ ਉਸ ਤੋਂ ਬਾਅਦ ਹੁਣ ਡੋਨਲਡ ਟਰੰਪ ਨੇ ਇਹਦੀ ਜਿਹੜੀ ਸਟੇਟਮੈਂਟ ਵੀ ਬਾਹਰ ਆਈ ਹੈ ਕਿ ਜਿਹੜੇ ਰਾਸ਼ਟਰਪਤੀ ਨੇ ਯੂਕਰੇਨ ਦੇ, ਉਹ ਸ਼ਾਂਤੀ ਨਹੀਂ ਚਾਹੁੰਦੇ, ਉਹ ਚਾਹੁੰਦੇ ਨੇ ਕਿ ਭਾਈ ਜੰਗ ਐਂ ਹੀ ਹੁੰਦੀ ਰਵੇ, ਉਹ ਉਹਨਾਂ ਨੂੰ ਪੀਸ, ਅਮਨ, ਸ਼ਾਂਤੀ ਨਹੀਂ ਚਾਹੀਦੀ। ਹਲੇ ਉਹ ਜਾ ਚੁੱਕੇ ਨੇ ਵਾਪਸ, ਆਪਣੇ ਯੂਕਰੇਨ ਮੁਲਕ ਨੂੰ ਰਵਾਨਾ ਹੋ ਚੁੱਕੇ ਨੇ, ਤਾਂ ਜਦੋਂ ਉਹਨਾਂ ਨੂੰ ਲੱਗੇ ਉਹ ਇੱਥੇ ਦੁਬਾਰਾ ਆ ਕੇ ਸ਼ਾਂਤੀ ਦੀ ਗੱਲ ਕਰਨ ਲਈ ਤਿਆਰ ਹੋਣ ਤਾਂ ਜਦੋਂ ਮਰਜ਼ੀ ਆ ਸਕਦੇ ਨੇ। ਅਮਰੀਕਾ ਦੇ ਵਾਈਟ ਹਾਊਸ ਦੇ ਦਰਵਾਜ਼ੇ ਉਹਨਾਂ ਲਈ ਹਮੇਸ਼ਾ ਖੁੱਲ੍ਹੇ ਰਹਿਣਗੇ। ਤਾਂ ਲਓ ਜੀ, ਤੀਜੇ ਵਿਸ਼ਵ ਯੁੱਧ ਦੀਆਂ ਗੱਲਾਂ ਹੋਣੀਆਂ ਸ਼ੁਰੂ ਹੋ ਗਈਆਂ ਨੇ। ਡੋਨਲਡ ਟਰੰਪ ਅਤੇ ਯੂਕਰੇਨ ਦੇ ਰਾਸ਼ਟਰਪਤੀ ਜ਼ੈਲੈਂਸਕੀ ਵਿਚਕਾਰ ਤਿੱਖੀ ਬਹਿਸ ਹੋਈ ਹੈ ਤੇ ਗੱਲ ਇੱਥੇ ਆ ਕੇ ਮੁੱਕੀ ਕਿ ਤੁਸੀਂ ਲੱਖਾਂ ਲੋਕਾਂ ਦੀਆਂ ਜਾਨਾਂ ਦੇ ਨਾਲ ਜੂਆ ਖੇਡ ਰਹੇ ਹੋ, ਸਿੱਧੇ ਸਿੱਧੇ ਤੌਰ ਤੇ ਤੁਹਾਡਾ ਇਹ ਰਵੱਈਆ ਤੀਜੇ ਵਿਸ਼ਵ ਯੁੱਧ ਦੀ ਤਿਆਰੀ ਨਹੀਂ ਤਾਂ ਹੋਰ ਦੱਸੋ ਕੀ ਹੈ? ਕਿ ਜਦੋਂ ਇੱਕ ਪਾਸੇ ਅਸੀਂ ਅਮਰੀਕਾ ਇਹ ਚਾਹੁੰਦਾ ਹੈ ਕਿ ਯੂਕਰੇਨ ਅਤੇ ਰੂਸ ਦੇ ਵਿਚਕਾਰ ਚੱਲ ਰਹੀ ਜੰਗ ਛੇਤੀ ਤੋਂ ਛੇਤੀ ਖਤਮ ਹੋ ਜਾਵੇ ਤੇ ਯੂਕਰੇਨ ਦੇ ਰਾਸ਼ਟਰਪਤੀ ਜ਼ੈਲੈਂਸਕੀ ਨੂੰ ਦਿੱਕਤ ਕੀ ਹੈ? ਤਾਂ ਸਿੱਧੇ ਤੌਰ ਤੇ ਤਿੱਖੀ ਬਹਿਸ ਹੋਈ ਹੈ ਅਮਰੀਕਾ ਦੇ ਵਾਈਟ ਹਾਊਸ ਵਿੱਚ, ਓਵਲ ਆਫਿਸ ਵਿੱਚ, ਜਿਸ ਵਿੱਚ ਇਹ ਗੱਲ ਹੁਣ ਬਾਹਰ ਨਿਕਲ ਕੇ ਆਈ ਹੈ ਕਿ ਭਾਈ ਜ਼ੈਲੈਂਸਕੀ ਨੂੰ ਬੇਇੱਜ਼ਤੀ ਮਹਿਸੂਸ ਹੋਈ ਹੈ ਤੇ ਉਹਨਾਂ ਨੇ ਕਹਿਤਾ ਕਿ ਭਾਈ ਜਿਸ ਤਰੀਕੇ ਦੇ ਨਾਲ ਡੋਨਲਡ ਟਰੰਪ ਨੂੰ ਲੱਗਿਆ ਕਿ ਮੈਂ ਸ਼ੁਕਰਗੁਜ਼ਾਰ ਨਹੀਂ ਹੈਗਾ, ਇਹ ਉਹਨਾਂ ਦੀ ਆਪਣੀ ਸੋਚਣੀ ਸੀਗੀ, ਮੇਰੇ ਨਾਲ ਜੋ ਹੋਇਆ ਉਹ ਸਹੀ ਨਹੀਂ ਹੋਇਆ, ਤਾਂ ਮੈਂ ਇਸ ਗੱਲ ਦੀ ਮਾਫੀ ਨਹੀਂ ਮੰਗਾਂਗਾ। ਤਿੱਖੀ ਬਹਿਸ ਹੋਈ ਹੈ। ਚਰਚਾ ਸ਼ੁਰੂ ਹੋਈ ਸੀ ਪਹਿਲਾਂ ਕਿ ਕਿਵੇਂ ਯੂਕਰੇਨ ਅਤੇ ਰੂਸ ਦੇ ਵਿੱਚ ਚੱਲ ਰਹੀ ਜੰਗ ਨੂੰ ਖਤਮ ਕੀਤਾ ਜਾਵੇ, ਟੇਬਲ ਟਾਕ ਹੋਵੇ, ਟੇਬਲ ਤੇ ਬਹਿ ਕੇ ਸਮਝੌਤਾ ਕੀਤਾ ਜਾਵੇ, ਪਰ ਅਚਾਨਕ ਪਤਾ ਨਹੀਂ ਅਜਿਹਾ ਕੀ ਹੋ ਗਿਆ ਕਿ ਜਦੋਂ ਯੂਕਰੇਨ ਦੇ ਰਾਸ਼ਟਰਪਤੀ ਜ਼ੈਲੈਂਸਕੀ ਤਸਵੀਰਾਂ ਦਿਖਾ ਰਹੇ ਸੀਗੇ ਜੰਗ ਦੀਆਂ ਤੇ ਅਚਾਨਕ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਇੱਕਦਮ ਭੜਕ ਪਏ ਤੇ ਕਹਿਣ ਲੱਗੇ ਕਿ ਜੇਕਰ ਸਾਡਾ 350 ਬਿਲੀਅਨ ਡਾਲਰ ਪਹਿਲੇ ਵਾਲੇ ਰਾਸ਼ਟਰਪਤੀ ਨੇ ਤੁਹਾਨੂੰ ਨਾ ਦਿੱਤਾ ਹੁੰਦਾ ਤਾਂ ਤੁਸੀਂ ਇਹ ਜੰਗ ਇੰਨੀ ਦੇਰ ਤੱਕ ਕਿਤੇ ਵੀ ਨਹੀਂ ਅੱਗੇ ਵਧਾ ਸਕਦੇ ਸੀਗੇ। ਅਸੀਂ ਆਪਦੇ ਹੋਰ ਸੈਨਿਕ ਤੁਹਾਡੇ ਕੋਲ ਨਹੀਂ ਭੇਜਨੇ ਉਨੀ ਦੇਰ ਤੱਕ ਜਾਂ ਨਾ ਭੇਜੀਏ ਜਦੋਂ ਤੱਕ ਤੁਸੀਂ ਰੂਸ ਦੇ ਨਾਲ, ਵਲਾਦੀਮੀਰ ਪੁਤਿਨ ਦੇ ਨਾਲ ਸਮਝੌਤਾ ਕਰਨ ਲਈ ਤਿਆਰ ਨਹੀਂ ਹੋ ਜਾਂਦੇ, ਕਿਉਂਕਿ ਇਹ ਜਿਹੜੀ ਜੰਗ ਚੱਲਦੀ ਪਈ ਆ ਇਸ ਨੂੰ ਤੇ ਲਗਭਗ 3 ਸਾਲ ਤੋਂ ਵੀ ਵੱਧ ਦਾ ਸਮਾਂ ਹੋਣ ਵਾਲਾ ਹੈ ਤੇ ਇੰਨੇ ਸਾਲਾਂ ਦੇ ਵਿੱਚ ਲੱਖਾਂ ਲੋਕਾਂ ਦੀਆਂ ਜਾਨਾਂ ਗਈਆਂ ਨੇ ਤੇ ਜੇਕਰ ਇਹ ਜੰਗ ਐਂ ਅੱਗੇ ਵੱਧਦੀ ਰਹਿੰਦੀ ਹੈ, ਇਹ ਆંકੜਾ ਦਿਨ ਬਰ ਦਿਨ ਵੱਧਦਾ ਰਹੇਗਾ, ਜਿਸ ਕਰਕੇ ਡੋਨਾਲਡ ਟਰੰਪ ਯੂਕਰੇਨ ਦੇ ਰਾਸ਼ਟਰਪਤੀ ਜ਼ੈਲੈਂਸਕੀ ਨੂੰ ਮਿਲਦੇ ਨੇ ਤਾਂ ਕਿ ਗੱਲਬਾਤ ਹੁੰਦੀ ਹੈ, ਗੱਲਬਾਤ ਤੋਂ ਬਾਅਦ ਇੱਕ ਨਤੀਜਾ ਕੱਢਿਆ ਜਾਵੇ, ਰਿਜ਼ਲਟ ਕੱਢਿਆ ਜਾਵੇ।
ਪਰ ਤਿੱਖੀ ਬਹਿਸ ਹੋਣੀ ਸ਼ੁਰੂ ਹੋ ਜਾਂਦੀ ਹੈ। ਝਾੜ ਵੀ ਲਾਈ ਹੈ ਡੋਨਲਡ ਟਰੰਪ ਨੇ ਜ਼ੈਲੈਂਸਕੀ ਹੋਣਾਂ ਦੀ ਕਿ ਭਾਈ ਅਸੀਂ ਤੁਹਾਡੇ ਨਾਲ ਸਮਝੌਤਾ ਕਰਨ ਦੀ ਗੱਲ ਕਰਦੇ ਹਾਂ ਤੇ ਤੁਸੀਂ ਗੱਲ ਕਰ ਰਹੇ ਹੋ ਹੋਰ ਹੀ ਪੁੱਠੇ ਪਾਸੇ ਲੈ ਕੇ ਜਾ ਰਹੇ ਹੋ। ਮਿਨਰਲ ਡੀਲ ਦੇ ਵੀ ਵਿੱਚ ਗੱਲ ਹੋਈ ਸੀ ਕਿ ਯੂਕਰੇਨ ਵਿੱਚ ਜਿਹੜੇ ਮਿਨਰਲਸ ਨੇ ਉਹਨਾਂ ਦਾ ਇਸਤੇਮਾਲ ਅਮਰੀਕਾ ਕਰੇਗਾ, ਉਹ ਵੀ ਇਸ ਕਰਕੇ ਕਰੇਗਾ ਕਿ ਅਮਰੀਕਾ ਇੱਕ ਵਿਚੋਲਾ ਬਣ ਰਿਹਾ ਯੂਕਰੇਨ ਅਤੇ ਰੂਸ ਦੀ ਜੰਗ ਨੂੰ ਬੰਦ ਕਰਾਉਣ ਲਈ। ਪਰ ਯੂਕਰੇਨ ਦੇ ਰਾਸ਼ਟਰਪਤੀ ਜ਼ੈਲੈਂਸਕੀ ਦਾ ਕਹਿਣਾ ਕਿ ਭਾਈ ਅਸੀਂ ਰੂਸ ਦੇ ਨਾਲ, ਵਲਾਦੀਮੀਰ ਪੁਤਿਨ ਦੇ ਨਾਲ ਕੋਈ ਸਮਝੌਤਾ ਨਹੀਂ ਕਰਨਾ ਚਾਹੁੰਦੇ, ਅਸੀਂ ਕੋਈ ਕੰਪਰੋਮਾਈਜ਼ ਨਹੀਂ ਕਰਨਾ ਚਾਹੁੰਦੇ, ਅਸੀਂ ਸਿੱਧੇ ਤਰੀਕੇ, ਲੀਗਲ ਤਰੀਕੇ, ਬੰਦਿਆਂ ਵਾਂਗ ਜਾਂ ਪੰਜਾਬੀ ਚ ਕਹੀਏ ਮਰਦਾਂ ਵਾਂਗ ਇਸ ਜੰਗ ਦਾ ਹੱਲ ਕੱਢਣਾ ਚਾਹੁੰਦੇ ਹਾਂ, ਨਾ ਕਿ ਡਰ ਕੇ, ਦੁਬਕ ਕੇ, ਡਰਪੋਕ ਬਣ ਕੇ ਕੋਈ ਸਮਝੌਤਾ ਕਰ ਲੈਣਾ ਚਾਹੁੰਦੇ ਹਾਂ। ਤਾਂ ਡੋਨਲਡ ਟਰੰਪ ਇਸ ਗੱਲ ਤੇ ਨਾਰਾਜ਼ ਹੋ ਗਏ, ਜਿਸ ਤੋਂ ਬਾਅਦ ਝਾੜ ਵੀ ਲਾਈ ਉਹਨਾਂ ਦੀ ਕਿ ਭਾਈ ਤੁਸੀਂ ਲੱਖਾਂ ਲੋਕਾਂ ਦੀਆਂ ਜਾਨਾਂ ਦੇ ਨਾਲ ਜੂਆ ਖੇਡ ਰਹੇ ਹੋ, ਇੱਕ ਅਜਿਹੀ ਜੰਗ ਲੜ ਰਹੇ ਹੋ ਜਿਸ ਦਾ ਅੰਤ ਇਹੀ ਹੈ ਕਿ ਤੁਸੀਂ ਹਾਰੋਗੇ, ਕਿਉਂਕਿ ਜੇਕਰ 350 ਬਿਲੀਅਨ ਡਾਲਰ ਅਮਰੀਕਾ ਪਹਿਲਾਂ ਨਾ ਦਿੰਦਾ ਤਾਂ ਇਸ ਹੋ ਸਕਦਾ ਕਿ ਇੰਨੇ ਚਿਰ ਤੱਕ ਯੂਕਰੇਨ ਉਸ ਜੰਗ ਨੂੰ ਅੱਗੇ ਨਾ ਵਧਾ ਪਾਉਂਦਾ। ਤਾਂ ਉਸ ਤੋਂ ਬਾਅਦ ਹੁਣ ਡੋਨਲਡ ਟਰੰਪ ਨੇ ਇਹਦੀ ਜਿਹੜੀ ਸਟੇਟਮੈਂਟ ਵੀ ਬਾਹਰ ਆਈ ਹੈ ਕਿ ਜਿਹੜੇ ਰਾਸ਼ਟਰਪਤੀ ਨੇ ਯੂਕਰੇਨ ਦੇ ਉਹ ਸ਼ਾਂਤੀ ਨਹੀਂ ਚਾਹੁੰਦੇ, ਉਹ ਚਾਹੁੰਦੇ ਨੇ ਕਿ ਭਾਈ ਜੰਗ ਐਂ ਹੀ ਹੁੰਦੀ ਰਵੇ, ਉਹ ਉਹਨਾਂ ਨੂੰ ਪੀਸ, ਅਮਨ, ਸ਼ਾਂਤੀ ਨਹੀਂ ਚਾਹੀਦੀ। ਹਲੇ ਉਹ ਜਾ ਚੁੱਕੇ ਨੇ ਵਾਪਸ ਆਪਣੇ ਯੂਕਰੇਨ ਮੁਲਕ ਨੂੰ ਰਵਾਨਾ ਹੋ ਚੁੱਕੇ ਨੇ, ਤਾਂ ਜਦੋਂ ਉਹਨਾਂ ਨੂੰ ਲੱਗੇ ਉਹ ਇੱਥੇ ਦੁਬਾਰਾ ਆ ਕੇ ਸ਼ਾਂਤੀ ਦੀ ਗੱਲ ਕਰਨ ਲਈ ਤਿਆਰ ਹੋਣ ਤਾਂ ਜਦੋਂ ਮਰਜ਼ੀ ਆ ਸਕਦੇ ਨੇ। ਅਮਰੀਕਾ ਦੇ ਵਾਈਟ ਹਾਊਸ ਦੇ ਦਰਵਾਜ਼ੇ ਉਹਨਾਂ ਲਈ ਹਮੇਸ਼ਾ ਖੁੱਲ੍ਹੇ ਰਹਿਣਗੇ।